ਲੈ ਬਾਈ ਮਿੱਤਰੋ, ਕਬਾੜ ਦੇ ਭਾਅ ਚ ਲੈ ਜਾਓ ਇਹ ਦੋਨੇ ਆਈਟਮਾਂ। ਮੋਟਰਸਾਈਕਲ ਵਾਲੀ ਗੱਡੀ ਵੀ ਵਿਕਾਊ ਕਰਤੀ ਤੇ ਤੁਕਸਾਮੀ ਕੰਪਨੀ ਦੀ ਸਕੂਟਰੀ ਵੀ ਵਿਕਾਊ ਕਰਤੀ। 15,000 ਲੈ ਆਓ ਤੇ ਦੋਵੇਂ ਚੀਜ਼ਾਂ ਲੈ ਜਾਓ, ਕਬਾੜ ਦੇ ਭਾਅ ਦੇ ਵਿੱਚ ਹੀ ਲੈ ਜਾਓ ਤੁਸੀਂ। ਇਹਦੀ ਜੇ ਹੁਣ ਗੱਲ ਕਰਕੇ ਬਾਈ, ਦਰਸ਼ਨ ਮਿਸਤਰੀ ਤੋਂ ਬਣੀ ਆ ਇਹ, ਦਰਸ਼ਨ ਐਗਰੀਕਲਚਰ ਵਰਕਸ ਪਿੰਡ ਡੱਬ ਵਾਲੀ, ਉਹ ਤੋਂ ਬਣੀ ਆ ਗੱਡੀ ਇਹ, ਠੀਕ ਹੈ। ਤੇ ਜੈਨ ਗੱਡੀ ਵਾਲੇ ਇਹਦੇ ਜਿਹੜੇ ਹੈਗੇ ਆ ਟਾਇਰ ਚਾੜੇ ਹੋਏ ਆ। ਤੇ ਇੱਧਰ ਜੇ ਸਕੂਟਰੀ ਦੀ ਗੱਲ ਕਰਕੇ ਬਾਈ, ਤੁਕਸਾਮੀ ਸਟਰੀਮ ZX company ਦੀ ਇਹ ਸਕੂਟਰੀ ਹੈ, ਠੀਕ ਹੈ। ਡਿਸਕ ਬ੍ਰੇਕਾਂ ਵਾਲੀ ਆ, ਟਾਇਰ ਸੱਪੇ ਵਧੀਆ ਪਏ ਆ, ਬੈਟਰੀਆਂ ਡੈਡ ਆ, ਬੈਟਰੀਆਂ ਕੰਮ ਨਹੀਂ ਕਰਦੀਆਂ, ਕਾਫੀ ਟਾਈਮ ਦੀ ਖੜੀ ਸੀ ਤੇ ਆਪਾਂ ਕਰਤੀ ਵਿਕਾਊ। ਨੰਬਰ ਸਕਰੀਨ ਤੇ ਚੱਲ ਰਿਹਾ, ਜਿਨ੍ਹਾਂ ਨੇ ਦੋਨੇ ਲੈਣੀਆਂ 15,000 ਰੁਪਈਆ ਜੇਬ 'ਚ ਪਾ ਕੇ ਆ ਜਾਓ ਤੇ ਲੈ ਜਾਓ। ਬਾਕੀ ਜਿਹੜੇ ਦੋਵੇਂ ਚੀਜ਼ਾਂ ਇਕੱਠੀਆਂ ਲੈ ਕੇ ਆਉਣਗੇ, ਉਹਨਾਂ ਨੂੰ ਮਾੜੀ ਮੋਟੀ ਹੋਰ ਵੀ ਛੂਟ ਕਰ ਦਾਂਗੇ। ਤੇ ਜਿਹੜਾ ਕੋਈ ਮੇਰਾ ਭਰਾ ਸਿੰਗਲ ਚੀਜ਼ ਲੈ ਕੇ ਜਾਊਗਾ, ਚਾਹੇ ਆਹਾ ਤੇ ਚਾਹੇ ਆਹਾ, ਉਹਨਾਂ ਨੂੰ ਬਾਈ ਜਿਹੜਾ ਰੇਟ ਦੱਸਿਆ 5 ਤੇ 10 ਇੰਨੇ ਦੀ ਹੀ ਲੱਗੂਗੀ। ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਮੈਸੇਜ ਕਰ ਸਕਦੇ ਹੋ, WhatsApp ਤੇ ਕਾਲ ਕਰ ਸਕਦੇ ਹੋ, ਕਰੋ contact ਫਿਰ।